ਭਾਰਤ ਨੇ ਧੋਖੇ ਨਾਲ ਹਰਾਇਆ ਪਾਕਿਸਤਾਨ ਨੂੰ। ਤੁਹਾਨੂੰ ਪਤਾ ਹੈ ਕਿ ਟੀ ਟਵੰਟੀ ਵਰਲਡ ਕੱਪ ਚੱਲਦਾ ਪਿਆ, ਜਿਹਦੇ ਵਿੱਚ ਪਾਕਿਸਤਾਨ ਨੇ ਪਹਿਲਾਂ ਹੀ ਬਾਈਕਾਟ ਕੀਤਾ ਸੀਗਾ ਕਿ ਭਾਰਤ ਦੇ ਨਾਲ ਅਸੀਂ ਖੇਲਣਾ ਨਹੀਂ, ਭਾਰਤ ਧੋਖੇਬਾਜ਼ ਆ, ਭਾਰਤ ਚੀਟਿੰਗ ਕਰਦਾ ਹਰ ਇੱਕ ਮੈਚ ਦੇ ਵਿੱਚ ਤੇ ਸਾਨੂੰ ਚੀਟਿੰਗ ਦੇ ਨਾਲ ਹਰਾਉਂਦਾ। ਤਾਂ ਐਸੇ ਲਈ ਇਸ ਵਾਰ ਫਿਰ ਤੋਂ ਧੋਖਾ ਕੀਤਾ ਭਾਰਤ ਨੇ। ਤੁਹਾਨੂੰ ਸਾਰਾ ਸਭ ਨੂੰ ਪਤਾ ਕਿ ਪਾਕਿਸਤਾਨ ਨੇ ਬਾਈਕਾਟ ਕੀਤਾ ਹੋਇਆ ਸੀਗਾ ਭਾਰਤ ਨਾਲ। ਭਾਰਤ ਨੇ ਪਾਕਿਸਤਾਨ ਨੂੰ ਮਨਾਇਆ ਕਿ ਅਸੀਂ ਅਭਿਸ਼ੇਕ ਤੋਂ ਨਾ ਡਰੋ, ਅਸੀਂ ਅਭਿਸ਼ੇਕ ਨੂੰ ਜ਼ੀਰੋ ਤੇ ਹੀ ਆਊਟ ਕਰਵਾ ਦਾਂਗੇ, ਸੋ ਤੁਸੀਂ ਸਾਡੇ ਨਾਲ ਖੇਲ ਲਓ। ਤਾਂ ਪਾਕਿਸਤਾਨ ਰਾਜੀ ਹੋ ਗਿਆ ਖੇਡਣ ਲਈ ਕਿ ਹਾਂ, ਇਹਨਾਂ ਦੇ ਸਿਰਫ ਵਿੱਚ ਅਭਿਸ਼ੇਕ ਹੀ ਆ ਜਿਹੜਾ ਕਿ ਸਕੋਰ ਬਣਾ ਕੇ ਚਲੇ ਜਾਂਦਾ ਤੇ ਅਸੀਂ ਹੁਣ ਇੰਡੀਆ ਨੂੰ ਪੱਕਾ ਹਰਾ ਦਾਂਗੇ। ਪਰ ਭਾਰਤ ਨੇ ਇਹ ਦੱਸਿਆ ਨਹੀਂ ਕਿ ਸਾਡੇ ਕੋਲ ਇਸ਼ਾਨ ਕਿਸ਼ਨ ਵੀ ਆ, ਜਿਹਨੇ ਕਿ ਪਾਕਿਸਤਾਨ ਨੂੰ ਉਹ ਤਾਰੇ ਦਿਖਾਏ, ਦਿਨ ਦੇ ਵਿੱਚ ਉਹ ਤਾਰੇ ਦਿਖਾਏ ਕਿ ਹੁਣ ਪਾਕਿਸਤਾਨ ਸੋਚਾਂ ਦੇ ਵਿੱਚ ਪਿਆ ਹੋਇਆ ਕਿ ਸਾਡੇ ਨਾਲ ਤਾਂ ਭਾਰਤ ਨੇ ਧੋਖਾ ਕੀਤਾ, ਸਾਨੂੰ ਤਾਂ ਭਾਰਤ ਨੇ ਅਭਿਸ਼ੇਕ ਸ਼ਰਮਾ ਨੂੰ ਜ਼ੀਰੋ ਤੇ ਆਊਟ ਕਰਾਉਣ ਦਾ ਕਹਿ ਕੇ ਮਨਾ ਲਿਆ ਖੇਡਣ ਲਈ, ਪਰ ਆ ਇਸ਼ਾਨ ਕਿਸ਼ਨ ਦੇ ਬਾਰੇ ਸਾਨੂੰ ਦੱਸਿਆ ਹੀ ਨਹੀਂ ਕਿ ਇਹ ਉਸ ਤੋਂ ਵੀ ਜ਼ਿਆਦਾ ਖਤਰਨਾਕ ਆ, ਸੋ ਸਾਡੇ ਨਾਲ ਤਾਂ ਇਹ ਧੋਖਾ ਹੋ ਗਿਆ। ਇਹ ਐਦਾਂ ਦੇ ਮੀਮ ਬਣ ਰਹੇ ਆ, ਐਦਾਂ ਦੇ ਸੋਸ਼ਲ ਮੀਡੀਆ ਦੇ ਉੱਪਰ ਵੀਡੀਓਜ਼ ਆ ਰਹੀਆਂ। ਸੋ ਇਹਦਾ ਸਿਰਫ ਔਰ ਸਿਰਫ ਹੱਕਦਾਰ ਪਾਕਿਸਤਾਨ ਖੁਦ ਆ। ਪਾਕਿਸਤਾਨ ਜੋ ਇਹ ਕੁਝ ਕਰਾ ਰਿਹਾ, ਉਹ ਸਿਰਫ ਔਰ ਸਿਰਫ ਆਪਣੀ ਬਦੌਲਤ ਕਰਾ ਰਿਹਾ ਔਰ ਉੱਥੋਂ ਦੇ ਜਿਹੜੇ ਪਾਕਿਸਤਾਨ ਦੇ ਲੋਕ ਆ, ਉਹ ਖੁਦ ਕਰਾ ਰਹੇ ਆ। ਕਿਉਂਕਿ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਅਫਗਾਨਿਸਤਾਨ ਦਾ ਮੈਚ ਹੋਇਆ ਸੀਗਾ, ਜਿਹਨੇ ਕਿ ਹਰ ਇੱਕ ਦੇ ਪੈਸੇ ਵਸੂਲ ਕਰਵਾਏ ਸੀਗੇ। ਅਗਰ ਕਿਸੇ ਨੇ ਟਾਈਮ ਰੋਕ ਕੇ ਆਪਣੇ ਘਰੇ ਬੈਠ ਕੇ ਉਹ ਮੈਚ ਦੇਖਿਆ ਤਾਂ ਉਹਦਾ ਟਾਈਮ ਖਰਾਬ ਨਹੀਂ ਸੀ ਹੋਇਆ, ਪੂਰਾ ਪੈਸਾ ਵਸੂਲ ਮੈਚ ਸੀਗਾ। ਪਰ ਪਾਕਿਸਤਾਨ ਦੇ ਕੁਝ ਐਦਾਂ ਦੇ ਲੋਕ ਸੀਗੇ ਜਿਨ੍ਹਾਂ ਨੇ ਉਸ ਮੈਚ ਨੂੰ ਔਰ ਅਫਗਾਨੀਆਂ ਨੂੰ ਟਰੋਲ ਕੀਤਾ ਸੀਗਾ, ਨੱਚ ਨੱਚ ਕੇ, ਭੰਗੜੇ ਪਾ ਪਾ ਕੇ ਵੀਡੀਓਜ਼ ਪਾਈ ਸੀਗੀ। ਪਰ ਨਾਲ ਦੀ ਨਾਲ ਉਸੇ ਟਾਈਮ ਅਫਗਾਨੀਆਂ ਦੇ ਇਹ ਵੀਡੀਓਜ਼ ਆਉਂਦੀਆਂ ਸੀ ਕਿ ਸਾਡਾ ਮੈਚ ਤਾਂ ਲੋਕਾਂ ਨੇ ਦੇਖਿਆ ਹਰ ਇੱਕ ਲਾਸਟ ਸੈਕਿੰਡ ਤੱਕ, ਪਰ ਤੁਹਾਡਾ ਮੈਚ ਪੰਦਰਾਂ ਫਰਵਰੀ ਨੂੰ ਆਉਣ ਵਾਲਾ ਭਾਰਤ ਦੇ ਨਾਲ, ਤੁਹਾਡਾ ਕੀ ਹੋਵੇਗਾ? ਸੋ ਉਹੀ ਕੁਝ ਹੋਇਆ, ਪਹਿਲੇ ਤਿੰਨ ਓਵਰਾਂ 'ਚ ਹੀ ਪਾਕਿਸਤਾਨ ਨੇ ਗੋਡੇ ਟੇਕ ਦਿੱਤੇ ਭਾਰਤ ਦੇ ਅੱਗੇ। ਪਹਿਲੇ ਤਿੰਨ ਓਵਰਾਂ 'ਚ ਹੀ ਲੋਕ ਉੱਠ ਉੱਠ ਕੇ ਜਾਣ ਲੱਗੇ ਸੀ ਔਰ ਲੋਕ ਗਾਲਾਂ ਕੱਢਣ ਲੱਗ ਗਏ ਸੀਗੇ ਕਿ ਸਾਡੇ ਪੈਸੇ ਬਰਬਾਦ ਹੋ ਗਏ, ਔਰ ਲੋਕ ਕੋਸਦੇ ਆ ਪਾਕਿਸਤਾਨ ਨੂੰ ਕਿ ਅਗਰ ਭਰਾ ਹਾਰਨਾ ਹੁੰਦਾ ਤੁਸੀਂ ਕਮ ਸੇ ਕਮ ਸਾਡੇ ਪੈਸੇ ਵਸੂਲ ਕਰਾ ਦਿਆ ਕਰੋ, ਸਤਾਰ੍ਹਵੇਂ ਅਠਾਰ੍ਹਵੇਂ ਓਵਰ ਤੱਕ ਚਲੇ ਜਾਇਆ ਕਰੋ, ਫਾਈਟ ਦਿਆ ਕਰੋ ਥੋੜੀ ਜਿਹੀ, ਪਤਾ ਲੱਗੇ ਕਿ ਹਾਂ ਚੱਕਰ ਹੋ ਰਿਹਾ, ਲੋਕਾਂ ਨੂੰ ਪਤਾ ਲੱਗੇ ਕਿ ਯਾਰ ਚਲੋ ਸਾਡੇ ਪੈਸੇ ਵਸੂਲ ਹੋ ਗਏ। ਇੰਨਾ ਕੁ ਜ਼ਿਆਦਾ ਟਰੋਲ ਹੋ ਰਿਹਾ ਪਾਕਿਸਤਾਨੀ, ਸਿਰਫ ਔਰ ਸਿਰਫ ਉਹਦੀ ਵਜ੍ਹਾ ਖੁਦ ਆ, ਕਿਉਂਕਿ ਖੁਦ ਪਹਿਲਾਂ ਉਹ ਸੋਸ਼ਲ ਮੀਡੀਆ ਦੇ ਉੱਪਰ ਆ ਕੇ ਪੰਗੇ ਲੈਂਦੇ ਆ, ਫਿਰ ਉਹ ਐਦਾਂ ਦੀਆਂ ਟਰੋਲਬਾਜ਼ੀਆਂ ਦੇ ਸ਼ੌਕੀਨ ਹੁੰਦੇ ਆ। ਸੋ ਹੁਣ ਇਹ ਬੜੀ ਚੱਲਦੀ ਪਈ ਹੈ ਨਿਊਜ਼ ਕਿ ਪਾਕਿਸਤਾਨ ਨੂੰ ਮਨਾਇਆ ਭਾਰਤ ਨੇ ਧੋਖੇ ਨਾਲ ਕਿ ਤੁਸੀਂ ਸਾਡੇ ਨਾਲ ਖੇਲੋ, ਅਸੀਂ ਅਭਿਸ਼ੇਕ ਸ਼ਰਮਾ ਨੂੰ ਜ਼ੀਰੋ ਤੇ ਆਊਟ ਕਰਵਾ ਦਾਂਗੇ। ਫਿਰ ਉਹ ਰਾਜੀ ਹੋਏ ਖੇਡਣ ਲਈ, ਪਰ ਹੁਣ ਉਹਨਾਂ ਨੇ ਇਸ਼ਾਨ ਕਿਸ਼ਨ ਨੂੰ ਉਤਾਰ ਦਿੱਤਾ, ਜਿਹਨੇ ਉਹ ਬੜਾਂਗਾ ਕੀਤਾ ਉਹ ਬੜਾਂਗਾ ਕੀਤਾ ਕਿ ਪਾਕਿਸਤਾਨ ਵਾਲੇ ਸੋਚਾਂ 'ਚ ਪਏ ਹੋਏ ਆ ਕਿ ਹੁਣ ਹੋਵੇਗਾ ਕੀ ਸਾਡਾ, ਹੁਣ ਅਸੀਂ ਕਰੀਏ ਤਾਂ ਕਰੀਏ ਕੀ। ਉਹਨਾਂ ਨੂੰ ਹੁਣ ਸਮਝ ਨਹੀਂ ਲੱਗਦੀ ਪਈ ਕੀ ਹੋਣਾ ਚਾਹੀਦਾ। ਹਾਲਾਂਕਿ ਇਹ ਇੱਕ ਮੈਚ ਆ, ਖੇਲ ਆ, ਖੇਲ ਨੂੰ ਖੇਲ ਦੀ ਤਰ੍ਹਾਂ ਦੇਖਣਾ ਚਾਹੀਦਾ। ਕੋਈ ਜਿੱਤਦਾ, ਕੋਈ ਹਾਰਦਾ, ਕਿਉਂਕਿ ਦੋ ਟੀਮਾਂ ਖੇਲ ਰਹੀਆਂ, ਇੱਕ ਨੇ ਡਿੱਗਣਾ ਹੀ ਡਿੱਗਣਾ, ਇੱਕ ਨੇ ਹਾਰਨਾ ਹੀ ਹਾਰਨਾ। ਇਹਦੇ ਵਿੱਚ ਇਹ ਨਹੀਂ ਕਿ ਉਹ ਵੱਡੀ ਉਹ ਛੋਟੀ, ਪਰ ਜੋ ਆਪਾਂ ਹਰਕਤਾਂ ਕਰ ਰਹੇ ਹਾਂ, ਜੋ ਆਪਾਂ ਟਰੋਲਬਾਜ਼ੀ ਕਰ ਰਹੇ ਹਾਂ, ਉਸ ਤੋਂ ਆਪਾਂ ਨੂੰ ਬਾਜ਼ ਆਉਣਾ ਚਾਹੀਦਾ ਤਾਂ ਕਿ ਇਹ ਗੇਮ ਸਿਰਫ ਗੇਮ ਹੀ ਰਵੇ, ਕਿਉਂਕਿ ਇਹ ਗੇਮ ਇਹੀ ਹੁੰਦੀ ਸੀ ਕਿ ਦੋ ਬੰਦਿਆਂ ਨੂੰ ਆਪਸ ਦੇ ਵਿੱਚ ਜੋੜਦੀ ਆ, ਦੋ ਰਿਸ਼ਤਿਆਂ ਨੂੰ ਬਣਾਉਂਦੀ ਆ। ਹਾਲਾਂਕਿ ਗੇਮ ਦੇ ਅੰਦਰ ਕੋਈ ਰਿਸ਼ਤਾ ਨਹੀਂ ਹੁੰਦਾ, ਗੇਮ ਦੇ ਅੰਦਰ ਸਾਰਾ ਕੁਝ ਅਗਰੈਸਿਵ ਹੁੰਦਾ, ਉਹ ਆਪਣੇ ਵਿਰੋਧੀ, ਆਪਾਂ ਉਹਦੇ ਵਿਰੋਧੀ ਆ, ਪਰ ਇਹ ਇੱਕ ਖੇਡ ਭਾਵਨਾ, ਪ੍ਰੇਮ ਦੀ ਭਾਵਨਾ ਤੋਂ ਇਹਨੂੰ ਇਦਾਂ ਲੈਣਾ ਚਾਹੀਦਾ। ਪਰ ਕੁਝ ਲੋਕਾਂ ਦੀ ਅਨਪੜ੍ਹਤਾ ਤੇ ਲੋਕਾਂ ਦੀ ਆਪਣੀ ਜ਼ਮੀਰ, ਲੋਕਾਂ ਦੀ ਆਪਣੀ ਸਮਝ ਦੇ ਹਿਸਾਬ ਦੇ ਨਾਲ ਇਹ ਕਿੱਥੋਂ ਤੇ ਕਿੱਥੇ ਪਹੁੰਚ ਗਈ ਤੇ ਹੁਣ ਉਹਦਾ ਸ਼ਿਕਾਰ ਖੁਦ ਪਾਕਿਸਤਾਨੀ ਆਪ ਹੀ ਹੋ ਰਹੇ ਆ। ਸੋ ਇਹਦੇ ਬਾਰੇ ਤੁਹਾਡਾ ਕੀ ਕਹਿਣਾ? ਤੁਸੀਂ ਕਿਹੜਾ ਥੀਮ ਤਿਆਰ ਕੀਤਾ? ਤੁਸੀਂ ਕੀ ਟਰੋਲ ਕਰ ਰਹੇ ਆ? ਕਿਸ ਨੂੰ ਟਰੋਲ ਕਰ ਰਹੇ ਆ? ਕਿਉਂ ਟਰੋਲ ਕਰ ਰਹੇ ਆ? ਕਿਹੜੀ ਗੱਲ ਤੁਹਾਨੂੰ ਚੁਭੀ ਸੀ ਕਿ ਕਿਹੜੀ ਗੱਲ ਤੋਂ ਇਹ ਚੀਜ਼ ਹੋਈ ਆ? ਸੋ ਤੁਸੀਂ ਜਰੂਰ ਜਰੂਰ ਇਹਦੇ ਬਾਰੇ ਆਪਣਾ ਦੱਸਿਓ, ਆਪਣੀ ਰਾਏ, ਆਪਣਾ ਐਕਸਪੀਰੀਅੰਸ ਆਪਣਾ ਕਮੈਂਟ ਕਰਕੇ ਜਰੂਰ ਦੱਸਿਓ ਔਰ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਇਨਸਾਨ ਤੱਕ ਪਹੁੰਚ ਸਕੇ ਕਿ ਉਹ ਕਿਸੇ ਨੂੰ ਟਰੋਲ ਕਰਨ ਤੋਂ ਪਹਿਲਾਂ ਸੌ ਵਾਰ ਸੋਚੇ ਕਿ ਸਾਡੇ ਨਾਲ ਵੀ ਕੱਲ੍ਹ ਨੂੰ ਕੁਝ ਹੋ ਸਕਦਾ। ਔਰ ਇਸ ਚੈਨਲ ਨੂੰ ਅਗਰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸੋ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਹੇ।